ਡੈਡੀ ਨੂੰ ਪ੍ਰੋਬਲਮ ਸੀ ਕਾਫੀ ਟਾਈਮ ਤੋਂ, ਜਿੱਦਾਂ 10-12 ਸਾਲ ਹੀ ਹੋ ਗਏ ਸੀ।
ਓਕੇ ਓਕੇ
ਮਤਲਬ BP ਦੀ ਪ੍ਰੋਬਲਮ ਸੀ, ਸਾਹ ਦੀ ਪ੍ਰੋਬਲਮ ਸੀ, ਤੁਰਿਆ ਨਹੀਂ ਜਾਂਦਾ ਸੀ, ਬਾਥਰੂਮ ਤੱਕ ਤੁਰ ਕੇ ਵੀ ਨਹੀਂ ਜਾ ਸਕਦੇ ਸੀ ਅਤੇ ਦਿੱਕਤ ਕਾਫੀ ਹੋਈ, ਮਤਲਬ weight ਵੀ ਉਹ ਕਾਫੀ ਹੋ ਗਿਆ ਸੀ, 1 ਕੁਇੰਟਲ 15 ਕਿੱਲੋ ਤੋਂ ਕਾਫੀ ਉੱਪਰ ਹੀ ਸੀ।
ਓਕੇ
ਡਾਕਟਰ ਨੇ ਪੱਕੀਆਂ ਗੋਲੀਆਂ ਲਾਤੀਆਂ ਸੀ ਵੀ ਤੁਸੀਂ ਆਹ ਗੋਲੀ ਤੋਂ ਬਿਨਾਂ ਰਹਿ ਨਹੀਂ ਸਕਦੇ ਸੀ, ਇੱਕ ਦਿਲ ਦੀ ਪ੍ਰੋਬਲਮ ਹੁੰਦੀ ਗੋਲੀ, ਉਹ ਪੱਕੀ ਲਾਤੀ ਸੀ।
ਓਕੇ। ਜਿਵੇਂ ਤੁਸੀਂ ਡਾਕਟਰਾਂ ਕੋਲ ਲੈ ਕੇ ਜਾ ਰਹੇ, ਕੀ ਕਹਿੰਦੇ ਸੀ?
ਨਹੀਂ, ਕੁਛ ਨਹੀਂ ਕਹਿੰਦੇ, ਬਸ ਠੀਕ ਹੋ ਜੂਗਾ, ਠੀਕ ਹੋ ਕਹਿੰਦੇ। ਮਤਲਬ ਜਦੋਂ ਖਾਂਦੇ ਸੀ ਉਸ ਟਾਈਮ ਮਾੜਾ ਮੋਟਾ ਆਰਾਮ ਮਿਲਦਾ ਸੀ, ਨਹੀਂ ਤਾਂ ਦੁਬਾਰਾ ਵਾਪਸ ਉਹੀ। ਮਤਲਬ ਰੈਗੂਲਰ, ਮਤਲਬ ਪੰਜ ਸਵੇਰ ਨੂੰ, ਦੁਪਹਿਰ ਨੂੰ ਪੰਜ, ਮਤਲਬ 15-16 ਗੋਲੀਆਂ ਡੇਲੀ ਦੀਆਂ ਸੀ।
ਮਤਲਬ 10 ਸਾਲ ਤੋਂ ਰੈਗੂਲਰ ਦਵਾਈਆਂ ਚੱਲ ਰਹੀਆਂ ਸੀ ਡੇਲੀ? ਓਕੇ ਓਕੇ। ਤਾਂ ਕਿੰਨੇ ਕੁ ਦਿਨਾਂ ਬਾਅਦ ਰਿਜ਼ਲਟ ਆ ਗਿਆ ਸੀ?
ਜੀ। ਇਹ 20 ਦਿਨਾਂ ਬਾਅਦ ਪਤਾ ਲੱਗਣ ਲੱਗ ਪਿਆ ਸੀ, ਜਿੱਦਾਂ ਸਾਹ ਦੀ ਪ੍ਰੋਬਲਮ ਥੋੜ੍ਹੀ ਘੱਟ ਗਈ ਸੀ। ਜਦੋਂ ਤੁਰਨ 'ਚ ਬਾਥਰੂਮ ਤੀਕਰ ਵੀ ਜਾਣਾ ਔਖਾ ਹੋ ਜਾਂਦਾ ਸੀ, ਜਦੋਂ ਸਾਹ ਫੁੱਲਣ ਪੈਂਦਾ ਸੀ।
ਓਕੇ, ਸਾਹ ਫੁੱਲ ਜਾਂਦਾ, ਬਿਲਕੁਲ।
ਹਾਂਜੀ, ਉਹ ਉੱਥੋਂ ਪਤਾ ਲੱਗਣ ਲੱਗ ਪਿਆ ਹਾਂ ਕੁਛ ਫਰਕ ਪੈਣ ਲੱਗਾ। ਫਿਰ 30 ਦਿਨਾਂ 'ਚ ਕਾਫੀ ਫਰਕ ਪੈ ਗਿਆ, ਜਿੱਦਾਂ ਜਾਂ ਸੋਜ ਵੀ ਉਤਰਨ ਲੱਗ ਪਈ ਜਾਂ ਸੋਜ ਪੈਣੋਂ ਹਟ ਗਈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ welcome ਆ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਗੱਲਬਾਤ ਕਰ ਰਹੇ ਹਾਂ 5 ਜੂਸ, 5 ਜੂਸ ਬੋਡੀ ਸਰਵਿਸ ਦੇ ਬਾਰੇ। ਤਾਂ ਦੋਸਤੋ, ਇਸ ਤਰ੍ਹਾਂ ਹੀ ਜਿਵੇਂ ਰੋਜ਼ ਆਪਾਂ ਆਨਲਾਈਨ ਦੇਖ ਰਹੇ ਹਾਂ, ਆਫਲਾਈਨ ਵੀ ਸਾਨੂੰ ਕੋਈ ਵੀਰ ਮਿਲਿਆ ਹੋਣਾ ਜਿਹਨਾਂ ਨੇ ਯੂਜ਼ ਕੀਤਾ ਹੋਊਗਾ। ਕਈ ਵਾਰੀ ਸਾਡਾ ਫੇਥ ਬਣ ਜਾਂਦਾ, ਕਈ ਵਾਰੀ ਨਹੀਂ ਵੀ ਬਣਦਾ, ਕਿਉਂਕਿ ਬਹੁਤ ਪਰਿਵਾਰਾਂ ਦੀ ਜਿਹੜੀ ਡਿਮਾਂਡ ਹੈਗੀ ਹੈ ਵੀ ਅਸੀਂ ਉਹ ਪਰਿਵਾਰਾਂ ਨੂੰ ਮਿਲ ਸਕੀਏ, ਸਾਨੂੰ ਨੰਬਰ ਚਾਹੀਦੇ ਨੇ, ਸਾਨੂੰ ਐਡਰੈਸ ਦੱਸੋ। ਕਾਫੀ ਟਾਈਮ ਤੋਂ ਇਸ ਤਰ੍ਹਾਂ ਦੇ ਮੈਸੇਜ ਆ ਰਹੇ ਸੀ, ਤਾਂ ਅਸੀਂ ਨੇ ਇੱਕ ਪ੍ਰਯਾਸ ਕੀਤਾ ਵੀ ਕਿਉਂ ਨਾ ਉਹ ਪਰਿਵਾਰ ਜਿਨ੍ਹਾਂ ਨੇ ਕੁਛ ਟਾਈਮ ਪਹਿਲਾਂ ਯੂਜ਼ ਕਰਕੇ ਵਧੀਆ ਰਿਜ਼ਲਟ ਲੈ ਚੁੱਕੇ ਨੇ, ਉਹਨਾਂ ਦੀਆਂ ਵੀਡੀਓ ਬਣਾ ਕੇ ਪਾਈਆਂ ਜਾਣ, ਉਹਨਾਂ ਦੇ ਨੰਬਰ ਪਾਏ ਜਾਣ, ਤਾਂ ਕਿ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਦਾ ਸੋਲੂਸ਼ਨ ਮਿਲ ਸਕੇ, ਉਹਨਾਂ ਨੂੰ ਫੇਥ ਬਣ ਸਕੇ, ਉਹਨਾਂ ਦਾ ਵਿਸ਼ਵਾਸ ਬਣ ਸਕੇ। ਤਾਂ ਦੋਸਤੋ, ਅੱਜ ਇਸ ਤਰ੍ਹਾਂ ਹੀ ਆਪਣੇ ਨਾਲ ਵੀਰ ਹੈਗੇ ਨੇ ਗੁਰਸ਼ਰਨ ਸਿੰਘ ਜੀ। ਇਹ ਐਡਰੈਸ ਆਪਣਾ ਆਪੇ ਦੱਸਣਗੇ ਕੀ ਕੀ ਪ੍ਰੋਬਲਮ ਆ ਸੀ, ਤਾਂ ਆਪਾਂ ਸਟਾਰਟਅਪ ਕਰਦੇ ਹਾਂ। ਹਾਂਜੀ, welcome ਆ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ
ਜੀ, ਮੇਰਾ ਨਾਮ ਗੁਰਸ਼ਰਨ ਸਿੰਘ, ਪਿੰਡ ਮੌਜ ਸਾਹਿਬ, ਜ਼ਿਲ੍ਹਾ ਜਲੰਧਰ। ਮਤਲਬ ਡੈਡੀ ਨੂੰ ਪ੍ਰੋਬਲਮ ਸੀ ਕਾਫੀ ਟਾਈਮ ਤੋਂ, ਜਿੱਦਾਂ 10-12 ਸਾਲ ਹੀ ਹੋ ਗਏ ਸੀ।
ਓਕੇ ਓਕੇ
ਮਤਲਬ BP ਦੀ ਪ੍ਰੋਬਲਮ ਸੀ, ਸਾਹ ਦੀ ਪ੍ਰੋਬਲਮ ਸੀ, ਤੁਰਿਆ ਨਹੀਂ ਜਾਂਦਾ ਸੀ, ਬਾਥਰੂਮ ਤੱਕ ਤੁਰ ਕੇ ਵੀ ਨਹੀਂ ਜਾ ਸਕਦੇ ਸੀ ਅਤੇ ਦਿੱਕਤ ਕਾਫੀ ਹੋਈ, ਮਤਲਬ weight ਵੀ ਉਹ ਕਾਫੀ ਹੋ ਗਿਆ ਸੀ, 1 ਕੁਇੰਟਲ 15 ਕਿੱਲੋ ਤੋਂ ਕਾਫੀ ਉੱਪਰ ਹੀ ਸੀ। ਜਿੱਦਾਂ ਮਤਲਬ ਕਾਫੀ ਪ੍ਰੋਬਲਮ ਹੁੰਦੀ, ਮਤਲਬ 4-5 ਸਾਲ ਤੋਂ ਤਾਂ ਬਿਲਕੁਲ ਹੀ ਮਤਲਬ ਗੋਲੀਆਂ ਖਾਣੀ ਖਾਣੀ ਫਿਰ ਤੁਰਨਾ, ਨਹੀਂ ਤਾਂ ਨਹੀਂ, ਮੈਂ ਤਾਂ ਮੰਜੇ 'ਤੇ ਬੈਠੇ ਰਹਿਣਾ।
ਓਕੇ ਓਕੇ
ਡਾਕਟਰ ਨੇ ਪੱਕੀਆਂ ਗੋਲੀਆਂ ਲਾਤੀਆਂ ਸੀ ਵੀ ਤੁਸੀਂ ਆਹ ਗੋਲੀ ਤੋਂ ਬਿਨਾਂ ਰਹਿ ਨਹੀਂ ਸਕਦੇ ਸੀ, ਇੱਕ ਦਿਲ ਦੀ ਪ੍ਰੋਬਲਮ ਹੁੰਦੀ ਗੋਲੀ, ਉਹ ਪੱਕੀ ਲਾਤੀ ਸੀ।
ਓਕੇ।
ਮਤਲਬ ਮੈਨੂੰ ਪਤਾ ਲੱਗ ਗਿਆ ਸੀ ਆਹ ਗੋਲੀ ਆਹ ਦੇ ਦਿਓ ਵੀ ਠੀਕ ਆ, ਇਹ ਪਤਾ ਲੱਗ ਗਿਆ ਵੀ ਗੋਲੀ ਕਿਹੜੀ ਖਾਣੀ ਹੈ। ਫਿਰ ਉਸ ਤੋਂ ਬਾਅਦ ਚੱਲੀ ਚਲੀ ਗਿਆ, ਫਿਰ ਮੇਰੇ ਫੁੱਫੜ ਜੀ ਨੇ ਮਿਲ ਗਏ ਤੋਂ ਉਹਨਾਂ।
ਇਹ ਕਿੰਨੇ ਕੁ ਸਾਲਾਂ ਤੋਂ ਇਹ ਰੈਗੂਲਰ ਦਵਾਈਆਂ ਵੀ ਬਹੁਤ ਦਵਾਈਆਂ ਹੋਣੀਆਂ ਤੁਸੀਂ ਨੇ?
ਹਾਂਜੀ, ਇਹ 10 ਸਾਲ ਤੋਂ ਦੇ ਰਹੇ ਹਾਂ, ਕਾਫੀ ਟਾਈਮ ਤੋਂ ਹੀ।
ਓਕੇ, ਮਤਲਬ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਇਹ?
10 10 ਸਾਲ ਤੋਂ, 10 ਹਾਂਜੀ ਉੱਪਰ ਹੀ ਹੋ ਗਏ, ਜਾਂ ਮਤਲਬ 5 ਸਾਲ ਤੋਂ ਬਿਲਕੁਲ ਜ਼ਿਆਦਾ ਹੀ ਹੋ ਗਿਆ ਸੀ।
10 ਸਾਲ ਤੋਂ ਪ੍ਰੋਬਲਮ ਸੀ। ਓਕੇ,
ਜਿੱਦਾਂ ਪੈਰਾਂ ਸੋਜ, ਜਿੱਦਾਂ ਉਂਗਲੀ ਪੂਰੀ ਵੜ ਜਾਂਦੀ ਸੀ ਪੈਰਾਂ 'ਚ ਕਾਫੀ।
ਅੱਛਾ ਅੱਛਾ ਅੱਛਾ, ਇੰਨੀ ਸੋਜ ਆ ਜਾਂਦੀ ਸੀ।
ਹਾਂਜੀ।
ਜਿਵੇਂ ਤੁਸੀਂ ਡਾਕਟਰਾਂ ਕੋਲ ਲੈ ਕੇ ਜਾ ਰਹੇ, ਕੀ ਕਹਿੰਦੇ ਸੀ?
ਨਹੀਂ, ਕੁਛ ਨਹੀਂ ਕਹਿੰਦੇ, ਬਸ ਠੀਕ ਹੋ ਜੂਗਾ, ਠੀਕ ਹੋ ਕਹਿੰਦੇ। ਮਤਲਬ ਜਦੋਂ ਖਾਂਦੇ ਸੀ ਉਸ ਟਾਈਮ ਮਾੜਾ ਮੋਟਾ ਆਰਾਮ ਮਿਲਦਾ ਸੀ, ਨਹੀਂ ਤਾਂ ਦੁਬਾਰਾ ਵਾਪਸ ਉਹੀ। ਮਤਲਬ ਰੈਗੂਲਰ, ਮਤਲਬ ਪੰਜ ਸਵੇਰ ਨੂੰ, ਦੁਪਹਿਰ ਨੂੰ ਪੰਜ, ਮਤਲਬ 15-16 ਗੋਲੀਆਂ ਡੇਲੀ ਦੀਆਂ ਸੀ।
ਮਤਲਬ 10 ਸਾਲ ਤੋਂ ਰੈਗੂਲਰ ਦਵਾਈਆਂ ਚੱਲ ਰਹੀਆਂ ਸੀ ਡੇਲੀ? ਓਕੇ ਓਕੇ।
ਹਾਂਜੀ।
ਜਿਵੇਂ ਤੁਸੀਂ ਬੋਡੀ ਸਰਵਿਸ ਤੁਹਾਡੇ ਕੋਲ ਐਂਟਰੀ ਹੁੰਦੀ ਹੈ, ਮਤਲਬ ਬੋਡੀ ਸਰਵਿਸ ਤੇ ਵਿਸ਼ਵਾਸ ਤੁਹਾਨੂੰ ਕਿੱਦਾਂ ਬਣਿਆ?
ਜਿੱਦਾਂ ਮੇਰੇ ਫੁੱਫੜ ਜੀ ਹੈ ਬੈਲਗੇ ਤੋਂ, ਉਹਨਾਂ ਨੂੰ 32 ਸਾਲ ਤੋਂ ਪ੍ਰੋਬਲਮ ਸੀ, ਜਿੱਦਾਂ ਆਕਸੀਜਨ ਦੀ ਪ੍ਰੋਬਲਮ ਸੀ।
ਓਕੇ,
ਉਹਨਾਂ ਤੋਂ ਬੈੱਡ 'ਤੇ ਪੈਸੇ ਉੱਠ ਹੀ ਨਹੀਂ ਸਕਦੇ ਕਦੇ ਵੀ, ਸੋਚ ਹੀ ਨਹੀਂ ਸਕਦੇ ਵੀ ਉਹ ਉੱਠ ਸਕਦੇ ਨਹੀਂ ਉੱਠ ਸਕਦੇ।
ਅੱਛਾ, ਵੀ ਉਹ ਚੱਲ ਪਏ, ਓਕੇ ਹੋ ਗਏ, ਉੱਥੋਂ ਫੇਥ ਬਣ ਗਿਆ ਤੁਹਾਡਾ।
ਹਾਂਜੀ ਹਾਂਜੀ। ਉਹਨਾਂ ਨੇ ਸਾਨੂੰ ਦੱਸਿਆ, ਕਿਉਂਕਿ ਅਸੀਂ ਦਵਾਈਆਂ ਕਾਫੀ ਖਾ ਚੁੱਕੇ ਚੁੱਕੇ, ਉਹਨੇ ਇਹ ਵੀ ਯੂਜ਼ ਕਰਕੇ ਦੇਖਿਆ ਨਾ।
ਨਹੀਂ ਬਿਲਕੁਲ, ਅੱਜ ਸਾਰੇ ਦੋਸਤੋ ਘਰਾਂ 'ਚ ਇਹ ਪ੍ਰੋਬਲਮਾਂ ਹੈਗੀਆਂ ਨੇ, ਇਕੱਲੇ ਇਕੱਲੇ ਘਰਾਂ 'ਚ ਦਿੱਕਤਾਂ ਨੇ। ਇਹ ਗੱਲ ਸਮਝਣ ਵਾਲੀ ਜ਼ਰੂਰੀ ਹੈ, ਕਿਉਂਕਿ ਭਾਈ ਸਾਹਿਬ ਨੂੰ ਪਤਾ ਲੱਗਿਆ ਇਹਨਾਂ ਦੇ ਰਿਸ਼ਤੇਦਾਰੀ 'ਚ ਵਧੀਆ ਰਿਜ਼ਲਟ ਆਇਆ, ਫੇਥ ਬਣਿਆ, ਇਹਨਾਂ ਨੇ ਰਿਜ਼ਲਟ ਲਿਆ। ਤਾਂ ਕਿੰਨੇ ਕੁ ਦਿਨਾਂ ਬਾਅਦ ਰਿਜ਼ਲਟ ਆ ਗਿਆ ਸੀ?
ਜੀ। ਇਹ 20 ਦਿਨਾਂ ਬਾਅਦ ਪਤਾ ਲੱਗਣ ਲੱਗ ਪਿਆ ਸੀ, ਜਿੱਦਾਂ ਸਾਹ ਦੀ ਪ੍ਰੋਬਲਮ ਥੋੜ੍ਹੀ ਘੱਟ ਗਈ ਸੀ। ਜਦੋਂ ਤੁਰਨ 'ਚ ਬਾਥਰੂਮ ਤੀਕਰ ਵੀ ਜਾਣਾ ਔਖਾ ਹੋ ਜਾਂਦਾ ਸੀ, ਜਦੋਂ ਸਾਹ ਫੁੱਲਣਾ ਪੈਂਦਾ ਸੀ।
ਓਕੇ, ਸਾਹ ਫੁੱਲ ਜਾਂਦਾ, ਬਿਲਕੁਲ।
ਹਾਂਜੀ, ਉਹ ਉੱਥੋਂ ਪਤਾ ਲੱਗਣ ਲੱਗ ਪਿਆ ਹਾਂ ਕੁਛ ਫਰਕ ਪੈਣ ਲੱਗਾ। ਫਿਰ 30 ਦਿਨਾਂ 'ਚ ਕਾਫੀ ਫਰਕ ਪੈ ਗਿਆ, ਜਿੱਦਾਂ ਜਾਂ ਸੋਜ ਵੀ ਉਤਰਨ ਲੱਗ ਪਈ, ਜਾਂ ਸੋਜ ਪੈਣੋਂ ਹਟ ਗਈ। ਉਹਨਾਂ ਨੇ ਡੈਡੀ ਹੁਣਾਂ ਨੇ ਪੈਰ ਲਮਕਾ ਕੇ ਬਹਿਣਾ ਵੀ ਸੋਜ ਪੈ ਜਾਵੇ ਨਾ, ਪਰ ਸੋਜ ਨਹੀਂ ਪੈਣੀ। ਕਾਫੀ ਇੱਦਾਂ ਕਰਦੇ ਵੀ ਦੇਖ ਸੋਜ ਨਾ ਪੈ ਜਾਵੇ, ਪਰ 50 ਦਿਨਾਂ ਦੇ ਵਿੱਚ ਕਾਫੀ ਫਰਕ ਪੈ ਗਿਆ ਸੀ, ਮਤਲਬ 60-70% ਤੋਂ ਫਰਕ ਪੈ ਗਿਆ ਸੀ।
ਓਕੇ ਓਕੇ, ਤੁਸੀਂ 100 ਦਿਨ ਦਾ ਕੋਰਸ ਕੀਤਾ, ਤੁਹਾਡੇ ਕਹਿਣ ਦਾ ਭਾਵ ਕੀ ਹੈ ਵੀ ਬਿਲਕੁਲ ਓਕੇ ਨੇ।
ਮਤਲਬ 100 ਦਿਨ 'ਚ ਪੂਰਾ ਫਰਕ ਪੈ ਗਿਆ ਹੈ। ਹਾਂਜੀ ਹਾਂਜੀ।
ਅੱਜ ਕੋਈ ਦਵਾਈ ਕੋਈ ਚੱਲ ਰਹੀ ਹੋਵੇ?
ਨਹੀਂ ਨਹੀਂ, ਦਵਾਈ ਨਹੀਂ ਚੱਲ ਰਹੀ, ਨਹੀਂ ਨਹੀਂ।
ਕੋਈ ਦਵਾਈ ਨਹੀਂ। ਵਜਨ ਕਿੰਨਾ ਘਟ ਗਿਆ?
ਵਜਨ ਹੁਣ 83 ਕਿੱਲੋ 'ਤੇ ਆ ਗਿਆ ਆ, 115।
115 ਕਿਲੋ ਤੋਂ।
ਹਾਂਜੀ ਹਾਂਜੀ।
ਓਕੇ, ਹੁਣ ਕੋਈ ਮੈਡੀਸਨ ਨਹੀਂ ਯੂਜ਼ ਕਰ ਰਹੇ?
ਨਹੀਂ ਨਹੀਂ, ਕੋਈ ਹੁਣ ਜਿੱਦਾਂ ਮੈਂ ਚਲੋ ਮੈਂ ਕੰਮ ਕਰਦਾ ਹੁੰਦਾ, ਘਰ ਦੇ ਵੀ ਕਰਨਾ, ਬਾਹਰ ਵੀ ਕਰਨਾ, ਜਿੱਦਾਂ ਪੱਠੇ ਵੀ ਪਾਉਣੇ, ਜੋ ਵੀ ਕਰਦੇ ਹੁੰਦੇ ਕਾਰੋਬਾਰ ਹੁੰਦਾ, ਅਤੇ ਉਹ ਨਹੀਂ ਕਰਦੇ ਹੁੰਦੇ।
ਬਿਲਕੁਲ।
ਹੁਣ ਮੈਂ ਪਿੱਛੇ ਘਰ ਦਾ ਨਹੀਂ ਕੋਈ ਪ੍ਰੋਬਲਮ ਹੁੰਦੀ ਮੈਨੂੰ ਹੁਣ।
ਓਕੇ, ਸਾਰਾ ਘਰ ਦਾ ਤੁਹਾਡੇ ਤੋਂ ਬਾਅਦ ਸੰਭਾਲ ਰਹੇ ਨੇ, ਕਿਤੇ ਸਾਰੇ ਛੱਡ ਚੁੱਕੇ ਸੀ।
ਹਾਂਜੀ ਹਾਂਜੀ ਹਾਂਜੀ, ਛੱਡ ਚੁੱਕੇ ਸੀ।
ਤਾਂ ਦੋਸਤੋ ਇਹ ਧਿਆਨ ਨਾਲ ਗੱਲ ਸਮਝਣ ਵਾਲੀ ਹੈ। ਔਰ ਦੂਸਰੀ ਗੁਰਸ਼ਰਨ ਜੀ, ਤੁਹਾਨੂੰ ਅਸੀਂ ਕਹਿਣਾ ਚਾਹਾਂਗੇ ਵੀ ਤੁਹਾਡਾ ਨੰਬਰ ਅਸੀਂ ਦੇਣ ਲੱਗੇ ਹਾਂ ਅੱਜ, ਵੀ ਕੋਈ ਦਿੱਕਤ ਤਾਂ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਤੁਹਾਡਾ ਨੰਬਰ ਦੇਵਾਂਗੇ, ਤੁਹਾਨੂੰ ਅਗਲਾ ਕਨੈਕਟ ਕਰਕੇ ਟਾਈਮ ਬਣਾ ਕੇ ਤੁਹਾਡੇ ਨਾਲ ਗੱਲਬਾਤ ਕਰੂਗਾ, ਮਿਲੂਗਾ, ਤਾਂ ਕਿ ਤੁਸੀਂ ਤੁਹਾਡੇ ਏਰੀਏ ਦੇ ਜਾਂ ਕੋਈ ਵੀ ਪਰਸਨ ਤੁਹਾਡੇ ਨਾਲ ਗੱਲਬਾਤ ਕਰਦਾ, ਉਹਨਾਂ ਦੀ ਸੰਤੁਸ਼ਟੀ ਤੁਸੀਂ ਜਿਹੜੀ ਕਰ ਸਕੋ।
ਹਾਂਜੀ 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 ਹਾਂਜੀ
ਤਾਂ ਉਹਨਾਂ ਨੂੰ ਜ਼ਰੂਰੀ ਹੈਗਾ ਇਹ, ਤਾਂ ਇਹ ਤੁਹਾਡੇ ਤੋਂ ਸੇਵਾਵਾਂ ਅਸੀਂ ਲਵਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ।
ਓਕੇ ਜੀ।
ਹਾਂਜੀ।
ਤੇ ਦੋਸਤੋ ਇਹ ਚੀਜ਼ ਆਪਾਂ ਨੇ ਧਿਆਨ ਰੱਖਣੀ ਆ ਵੀ ਜਿਹੜਾ ਟਾਈਮ ਲੈ ਕੇ ਆਪਾਂ ਨੇ ਗੱਲਬਾਤ ਕਰਨੀ ਹੈਗੀ ਹੈ, ਕਿ ਕੋਈ ਵੀ ਪਰਸਨ ਆਪਣੇ ਪਰਸਨਲ ਕੰਮ ਵੀ ਕਰ ਰਿਹਾ ਹੁੰਦਾ। ਤਾਂ ਦੋਸਤੋ ਐਸੇ ਤਰੀਕੇ ਨਾਲ ਜਿਵੇਂ ਆਪਾਂ ਗੱਲਬਾਤ ਕੀਤੀ ਹੈ, ਦਵਾਈ ਨਹੀਂ ਹੈ, ਸਫਾਈ ਦੇ ਉੱਤੇ ਕੰਮ ਕੀਤਾ ਜਿਹੜੇ ਪੰਜ ਜੂਸ ਨੇ, ਔਰ ਦਵਾਈਆਂ ਤਾਂ ਆਪਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਲੈ ਰਹੇ ਹਾਂ। ਤਾਂ ਦੋਸਤੋ ਇਹ ਬੋਡੀ ਸਰਵਿਸ ਹੈ ਕੀ ਹੈ, ਤੁਹਾਡਾ ਕੁਐਸਚਨ ਬਣ ਗਿਆ ਹੋਊਗਾ, ਲਿੰਕ ਦਿੱਤਾ ਹੋਇਆ, ਕਲਿੱਕ ਕਰਕੇ ਖੋਲ੍ਹ ਸਕਦੇ ਹੋ, ਔਰ ਕਿੰਨਾ ਟਾਈਮ ਯੂਜ਼ ਕਰਨਾ ਉਹ ਵੀ ਤੁਹਾਨੂੰ ਦਿੱਤਾ ਹੋਇਆ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਰਿਵਾਰਾਂ ਤੱਕ ਸ਼ੇਅਰ ਕਰੋ ਜਿਨ੍ਹਾਂ ਨੂੰ ਇੱਦਾਂ ਦੀਆਂ ਪ੍ਰੋਬਲਮਾਂ ਹੈਗੀਆਂ ਨੇ। ਤਾਂ ਦੋਸਤੋ ਤਾਂ ਕਿ ਆਪਾਂ ਕਿਸੇ ਨੂੰ ਬੈਨੀਫਿਟ ਦੇ ਸਕੀਏ। Thank you ਦੋਸਤੋ।